ਦੋਸਤੋ, ਇਹ ਆ ਸਾਡਾ ਛੋਟਾ ਭਰਾ ਦੀਪੂ ਰਿਸ਼ੀ। ਇਹਨੇ ਸਾਡੀਆਂ ਵੀਡੀਓ ਦੇਖ ਕੇ ਉਹ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਕਹਿੰਦਾ ਅਸੀਂ ਆਪਦੇ ਖੇਤ ਕੋਈ ਬੂਟਾ ਲਾਉਣਾ ਹੈ। ਉਹਦੀ ਫਰਮਾਇਸ਼ 'ਤੇ ਅਸੀਂ ਇਹਨੂੰ ਇੱਕ ਬੇਰੀ ਦਾ ਬੂਟਾ ਲਿਆ ਕੇ ਦਿੱਤਾ ਹੈਗਾ। ਇਹ ਬੇਰੀ ਦਾ ਨਾਂ ਹੈ ਬਾਲ ਸੁੰਦਰੀ ਬੇਰੀ। ਦੇਖਦੇ ਹਾਂ ਕਿੰਨੀ ਕੁ ਕਾਮਯਾਬ ਹੁੰਦੀ, ਬਸ ਹੋ ਜੂਗੀ। ਖੇਤ 'ਚ ਵਧੀਆ ਮਾਹੌਲ ਹੁੰਦਾ ਹੈਗਾ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੀ ਵੀਡੀਓ ਦੇਖ ਕੇ ਕੋਈ ਭਰਾ ਕਹਿੰਦਾ ਵੀ ਮੈਂ ਵੀ ਬੂਟਾ ਲਾਉਣਾ ਹੈਗਾ, ਤਾਂ ਸਾਨੂੰ ਐਂ ਲੱਗਦਾ ਵੀ ਸਾਡਾ ਜਿਹੜਾ ਮਿਸ਼ਨ ਹੈ ਉਹ ਸਫਲ ਹੋ ਰਿਹਾ ਹੈਗਾ। ਧੰਨਵਾਦ। ਛੋਟਾ ਜਿਹਾ ਉਹ ਕਰ ਦਿਓ। ਗ੍ਰਾਫਟਿੰਗ ਏਰੀਆ ਦਿਖਾਈ। ਦੋਸਤੋ, ਜਿਹੜਾ ਗ੍ਰਾਫਟਿੰਗ ਏਰੀਆ ਹੁੰਦਾ ਹੈਗਾ ਉੱਪਰਲਾ, ਇਕੱਲਾ ਇਹੀ ਉੱਗਣ ਦੇਣਾ ਆਪਾਂ ਨੇ। ਜਦੋਂ ਥੱਲੋਂ ਕਈ ਵਾਰ ਉੱਗਣ ਲੱਗ ਜੇ ਨਾ, ਉੱਗੂ ਲਾਜ਼ਮੀ, ਉਹ ਦੇਸੀ ਏਰੀਆ ਹੁੰਦਾ, ਉਹ ਆਪਾਂ ਨੇ ਤੋੜਦੇ ਰਹਿਣਾ ਹੁੰਦਾ ਟਾਈਮ ਟਾਈਮ 'ਤੇ।
ਐਵੇਂ ਨਹੀਂ ਪਤਾ ਕਿਸੇ ਦਾ ਵੀ ਹੈਗੀ ਕਿਹਦੇ ਕੋਲ ਹੈ।
ਸਾਡੇ ਵਾਲਾ ਕੰਮ ਨਹੀਂ ਇਹ। ਲਓ ਲਓ ਜੀ, ਰੱਬ ਦਾ ਨਾਮ।
ਇਹੋ ਉਹ ਬਣ ਗਿਆ ਚੌਧਰੀ ਮੈਨੂੰ ਵਾਲਾ।
ਹੂੰ ਹੂੰ ਇੱਕ ਮਿੰਟ ਦੇਖੋ। ਕਈਆਂ ਨੂੰ ਲੱਗਦਾ ਹੋਊ ਵੀ ਕਹੀ ਇਹਨਾਂ ਦਾ ਚਲਾਈ ਨਹੀਂ ਕਦੇ, ਪਰ ਦੋਸਤੋ ਅਸੀਂ ਬਥੇਰਾ ਕੰਮ ਕੀਤਾ ਹੈ, ਬਥੇਰੇ ਪੱਠੇ ਵੱਢੇ ਨੇ ਅਸੀਂ। 8ਵੀਂ ਕਲਾਸ ਤੱਕ ਬਥੇਰੇ ਪੱਠੇ ਵੱਢੇ ਨੇ, ਚਰੀ ਹੋਈ, ਬਰਸੀਨ ਹੋਈ, ਬਥੇਰਾ ਕੁਛ ਲੈ ਕੇ ਗਏ। ਕੋਈ ਹੈਗਾ ਭਾਂਡਾ ਵਗੈਰਾ ਪਾਣੀ ਪਾਉਣ ਨੂੰ? ਚਲੋ ਐਂ ਪਾ ਦਿੰਦੇ ਆ ਆਪਣੀ।
ਕਿੰਨੇ ਸਾਲ ਦਊਗੀ ਫਲ ਇਹ?
ਐਸੇ ਸਾਲ ਹੀ ਦੇ ਦੂ ਜੇ ਆ ਗਿਆ ਹਿਸਾਬ ਜਦ।
ਅੱਛਾ।
ਅਗਲੇ ਸਾਲ ਤਾਂ ਪੱਕਾ ਹੀ ਹੈ। ਐਸੇ ਸਾਲ ਵਾਲੀ ਇਹਦੀ ਉਹ ਨਹੀਂ ਹੈਗੀ ਤਿਆਰੀ ਦੀ।
ਗਰੋਥ ਨਹੀਂ ਇੰਨੀ ਹੈਗੀ ਹਲੇ।
ਗਰੋਥ ਨਹੀਂ ਹੈਗੀ ਹਲੇ। ਥੋੜਾ ਵੱਡਾ ਬੂਟਾ ਹੁੰਦਾ ਫਿਰ।
ਆਪਾਂ ਕਰਾਂਗੇ ਕੋਸ਼ਿਸ਼ ਫਿਰ ਐਤਕੀ, ਕਰਾਂਗੇ ਗੱਲ ਜੇ ਇੰਨੇ ਨਾਲ ਛੁਡਾ ਲਈਏ ਨਾ ਆਪਾਂ।